ਇਦੇ ਤੇ ਜਿਸ ਪ੍ਰਕਾਰ ਕੱਲ ਪ੍ਰਤਾਪ ਸਿੰਘ ਬਾਜਵਾ ਜੀ ਸਾਡੇ ਪਾਰਟੀ ਦੇ ਲੀਡਰ ਉਹਨਾਂ ਤੇ ਸਰਕਾਰ ਨੇ ਯਾਨੀ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਮੁਕਦਮਾ ਦਰਜ ਕਰ ਦਿੱਤੇ ਗਏ ਹਨ ਔਰ ਨਾਨ ਬੇਲੇਬਲ ਉਹ ਮੁਕਦਮੇ ਨੇ ਔਰ ਉਹਨਾਂ ਦੇ ਘਰ ਦੇ ਬਾਹਰ ਨੋਟਿਸ ਲਾ ਦਿੱਤਾ ਗਿਆ ਕਿ ਕੱਲ ਨੂੰ ਤੁਸੀਂ ਪੇਸ਼ ਹੋਣਾ ਹੈ ਲੇਕਿਨ ਅੱਜ ਜ਼ਰੂਰੀ ਰੁਝੇਵਿਆਂ ਦੇ ਕਰਕੇ ਮੇਰਾ خیال ਪੁਲਿਸ ਨੂੰ ਉਹਨਾਂ ਦੇ ਨੋਟਿਸ ਦਾ ਜਵਾਬ ਦਿੱਤਾ ਹੈ ਔਰ ਹੋ ਸਕਦਾ ਹੈ ਇਹਰੇ ਬਾਰੇ ਕੱਲ ਸਮੂਚੀ ਕਾਂਗਰਸ ਚਰਚਾ ਕਰਕੇ ਅਗਲਾ ਫੈਸਲਾ ਤੁਹਾਨੂੰ ਦੱਸੇਗੀ ਨਾਲ ਹੀ ਨਾਲ ਪਰਚਾ ਕਿਉਂ ਦਰਜ ਕੀਤਾ ਗਿਆ ਜਨਾਬ ਜਨਾਬੇ ਆਲੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਰਾ ਨੇ ਕਿਉਂ ਕੀਤਾ ਮਕਦਮਾ ਦਰਜ ਉਹ ਕਹਿਣ ਲੱਗੇ ਕਿ ਪ੍ਰਤਾਪ ਸਿੰਘ ਬਾਜਵਾ ਨੇ ਅਗਲੇ 23 ਹੈਂਡ ਗਰਨੇਡ ਦੀ ਜਾਣਕਾਰੀ ਦੇਣ ਉਹ ਜਿਹੜੀ ਉਹਨਾਂ ਨੇ ਟੈਲੀਵਿਜ਼ਨ ਤੇ ਕਹੀ ਕਿ ਮੇਰੇ ਕੋਲੇ ਇਨਫੋਰਮੇਸ਼ਨ ਹੈ ਕਿ 18 ਜਿਹੜੇ ਚੱਲ ਚੁੱਕੇ ਐ ਤੇ 32 ਹੋਰ ਬਕਾਇਆ ਬਾਕੀ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਇਨਫੋਰਮੇਸ਼ਨ ਸਾਨੂੰ ਦੇਣੀ ਸੀ ਭਈ ਤੁਹਾਨੂੰ ਕੀ ਦੇਣੀ ਸੀ ਤੁਸੀਂ ਤਾਂ ਇਹ ਗੱਲ ਕਹਿ ਰਹੇ ਹੋ ਵੀ ਜਿਵੇਂ ਤੁਸੀਂ ਪ੍ਰਤਾਪ ਸਿੰਘ ਬਾਜਵਾ ਨੂੰ ਫੋਨ ਕਰਕੇ ਸਲਾਹ ਮੰਗਦੇ ਹੋ ਜਾਂ ਕਿਸੇ ਵਿਰੋਧੀ ਦੇ ਲੀਡਰ ਨੂੰ ਬੋਲਣ ਦਿੰਦੇ ਹੋ ਤੁਸੀਂ ਤਾਂ ਬੋਲਣ ਨਹੀਂ ਦਿੰਦੇ ਵੀ ਦਾਨ ਸਭਾ ਜੀ ਵੀ ਇਸ ਪ੍ਰਕਾਰ ਦਾ ਰਵਈਆ ਹੈ ਉਹ ਸਾਰੀ ਦੁਨੀਆ ਜਾਣਦੀ ਹੈ ਸਾਭ ਜੀ ਤੇ ਹੁਣ ਨਹੀਂ ਤੁਹਾਡੀ ਪੰਜਾਬ ਦੀ ਪੁਲਿਸ ਜਿਹੜੀ ਪੁੱਛਣ ਆਲੀ ਹੋਵੇ ਵੀ ਪੁੱਛਦੀ ਹੋਵੇ ਵੀ ਦੱਸੋ ਸਰ ਤੁਹਾਡਾ ਕੀ ਟਿੱਪਾ ਟਿੱਪਣੀ ਹੈ ਇਹਦੇ ਤੇ ਇਹ ਇਸ ਤਰ੍ਹਾਂ ਦਾ ਸਖਾਵਾਂ ਮਾਹੌਲ ਤੁਸੀਂ ਬਣ ਨਹੀਂ ਦਿੱਤਾ ਪੰਜਾਬ 'ਚ ਪਹਿਲਾਂ ਹੁੰਦਾ ਸੀ ਕਿਸੇ ਸਮੇਂ ਦੇ ਵਿੱਚ ਮੈਂ ਯਾਦ ਕਰਾਂ ਸੰਵਿਧਾਨ ਦੇ ਨਿਰਮਾਤਾ ਦੀ ਗੱਲ ਕਰਾਂ ਅਜ ਬਾਬਾ ਸਾਹਿਬ ਅੰਬੇਦਕਰ ਦੀ ਇਹ ਆਪਣੀ ਪਾਰਟੀ 'ਚੋਂ ਜਿੱਤੇ ਸਨ ਕੇਵਲ ਇੱਕ ਦੋ ਮੈਂਬਰ ਸਨ ਤੇ ਜਦੋਂ ਕਨਸਟਿਟੂਐਂਟ ਅਸੈਂਬਲੀ ਦਾ ਨਿਰਮਾਣ ਹੋਇਆ ਉਦੋਂ ਸਰਕਾਰ ਕੋਲੇ ਬਹੁਮਤ ਸੀ ਕਾਂਗਰਸ ਪਾਰਟੀ ਦੀ ਕੋਲੇ 200 ਤੋਂ ਵੱਧ ਲੋਕ ਜਿੱਤੇ ਸਨ ਲੇਕਿਨ ਇਸ ਦੇ ਬਾਅਦ ਯੂਧਵੀ ਬਾਬਾ ਸਾਹਿਬ ਅੰਬੇਦਕਰ ਨੂੰ ਲਾਅ ਮਨਿਸਟਰ ਬਣਾਇਆ ਗਿਆ ਉਹ ਕਾਂਗਰਸ ਪਾਰਟੀ ਦੇ ਮੈਂਬਰ ਨਹੀਂ ਸੀ ਇਸ ਤਰ੍ਹਾਂ ਆਪੋਜੀਸ਼ਨ ਦੀ ਔਰ ਵਿਰੋਧੀਆਂ ਦੀ ਆਵਾਜ਼ ਸੁਣੀ ਜਾਂਦੀ ਹੈ ਪਰ ਤੁਹਾਨੂੰ ਇਸ ਬਾਰੇ ਕੀ ਪਤਾ ਹੁਣ ਮੈਂ ਜਿਹੜੀ ਗੱਲ ਕਹਿਣੀ ਚਾਹਣਾ ਹੈ ਅਖਬਾਰ 'ਚ ਇਹ ਗੱਲ ਲੱਗੀ ਹੈ ਮੈਂ ਉਹਦਾ ਟਵੀਟ ਵੀ ਕੀਤਾ ਬਾਜਰਾ ਸਾਹਿਬ ਨੇ ਔਰ ਮੈਂ ਉਹਨੂੰ ਰੀਟਵੀਟ ਕਰਕੇ ਉਹਦੀ ਪੁਸ਼ਟੀ ਵੀ ਪ੍ਰੈਸ ਕਾਨਫਰੰਸ ਦੇ ਰਾਹੀਂ ਕੀਤੀ ਹੈ ਹਿੰਦੀ ਅਖਬਾਰ ਨੇ ਲਿਖਿਆ ਕਿ 55 ਹੈਂਡ ਗ੍ਰਨੇਡ ਆਏ ਹੋਏ ਹੈ ਜੀਰੇ ਵਿੱਚੋਂ ਪੁਲਿਸ ਕਹਿ ਰਹੀ ਹੈ ਅਜੇ ਨੋ ਲਾਪਤਾ ਲੱਭਣੇ ਬਾਕੀ ਹੈ ਪੁਲਿਸ ਕਹਿ ਰਹੀ ਹੈ ਮੇਰਾ ਮਨ ਲਓ ਕੁਬਾਰਤੀ ਵੀ ਪਰਚਾ ਦੇ ਦਿਓ ਕਿ ਜੇ ਬਾਜਵਾ ਸਾਹਿਬ ਨੇ ਕਹਿਤਾ ਕਿ ਜਿਸ ਪ੍ਰਕਾਰ ਦੇ ਹਾਲਾਤ ਹੈ ਹਰ ਵਿਅਕਤੀ ਨੂੰ ਲੱਗਦਾ ਹੈ ਵੀ ਤੜਕੇ ਸੁਨੇਹਾ ਆਇਆ ਹੈਂਡ ਗ੍ਰਨੇਡ ਗੰਦਾ ਤੁਹਾਡੀ ਤਾਂ ਇੰਟੈਲੀਜੈਂਸੀ ਫੇਲ ਹੈ ਹੀ ਹੈ ਦਿੱਲੀ ਵਾਲੇ ਨੇ ਤੁਹਾਨੂੰ ਕਿਹਾ ਸੀ 48 ਦਿਨ ਪਹਿਲਾਂ ਕਿ ਸੇ ਹਿੰਦੂ ਵਿਅਕਤੀ ਤੇ ਹਮਲਾ ਹੋ ਸਕਦਾ ਹੈ ਲੀਡਰ ਤੇ ਤੇ ਹੋਇਆ ਕਾਲੀਆ ਸਾਹਿਬ ਦੇ ਤੋਂ ਬਾਜਵਾ ਸਾਹਿਬ ਨੇ ਕਿਹਾ ਮੇਰੇ ਮੁਤਾਬਕ ਹਜੇ ਹੋਰ ਹਮਲੇ ਵੀ ਹੋਣੇ ਬਾਕੀ ਐ ਇਹਨਾਂ ਤੇ ਗੌਰ ਫਰਮਾਏ ਔਰ ਇੱਕ ਮੀਡੀਅਮ ਮਾਧਿਅਮ ਜਿਹੜਾ ਚੈਨਲ ਦਾ ਚੁਣਿਆ ਗਿਆ ਉਹਰੇ ਰਾਹੀਂ ਤੁਹਾਨੂੰ ਇਤਲਾ ਦੇਣ ਦੀ ਕੋਸ਼ਿਸ਼ ਕੀਤੀ ਚਾਹੀਦਾ ਤਾਂ ਇਹ ਸੀ ਟੈਲੀਫੋਨ ਕਰਕੇ ਪੁੱਛ ਦੇ ਬਾਜਵਾ ਸਾਹਿਬ ਦੱਸੋ ਕਿਤੇ ਔਰ ਘਟਨਾ ਨਾ ਹੋ ਜੇ ਲੇਕਿਨ ਤੁਸੀਂ ਡਰੋਂ ਦਾ ਕੰਮ ਕੀਤਾ ਬਾਜਵਾ ਸਾਹਿਬ ਨੂੰ ਵੀ ਪਰਚਾ ਦੇ ਦਿਓ ਆਵਾਜ਼ ਬੰਦ ਕਰਦੇ ਹੋ ਇਹਨਾਂ ਦੀ ਤੇ ਅੰਦਰ ਟੱਕ ਲੋ ਕਿਈ ਚਿਰ ਤੋਂ ਤੁਹਾਡੀ ਤਮੰਨਾ ਸੀ ਇਸ ਗੱਲ ਦੀ ਕਿ ਇਹਨਾਂ ਨੂੰ ਅੰਦਰ ਦੇਈਏ ਤੇ ਉਹ ਤਮੰਨਾ ਤੁਸੀਂ ਪੂਰੀ ਕਰਨਾਸਤੇ ਪਰਚਾ ਦੇਤਾ ਇਹ ਗੱਲ ਬਾਜਵਾ ਸਾਹਿਬ ਨਹੀਂ ਕਹਿੰਦੇ ਇਹ ਗੱਲ ਅਸੀਂ ਵੀ ਕਹਿੰਦੇ ਆ ਜੋ ਉਹਨਾਂ ਨੇ ਕਿਹਾ ਹੈ ਇਹ ਪਾਈ ਇਸ ਤਰ੍ਹਾਂ ਦੇ ਹਾਲਾਤ ਪੰਜਾਬ 'ਚ ਆ ਗਿਆ ਫਿਰ ਕੱਲ ਨੂੰ ਸਾਡੇ ਦੇ ਵੀ ਪਰਚਾ ਦੇ ਦੇਉਗੇ ਪਰ ਇਹ ਗੱਲ ਅੱਜ ਮੈਨੂੰ ਮੇਰੇ ਸਾਥੀਆਂ ਨੇ ਟੈਲੀਫੋਨ ਕੀਤਾ ਬਹੁਤ ਸਾਰਿਆਂ ਨੇ ਜਿਹੜੇ ਪ੍ਰਧਾਨਾਂ ਨੇ ਐਮ ਐਲ ਏ ਸਾਥੀਆਂ ਨੇ ਗੁਰਕੀਰਤ ਜੀ ਦਾ ਆਇਆ ਨਾਗਰਾ ਜੀ ਦਾ ਆਇਆ ਜੀਰਾ ਜੀ ਦਾ ਆਇਆ ਹੋਰ ਕਈ ਸਾਥੀਆਂ ਨੇ ਮੈਨੂੰ ਟੈਲੀਫੋਨ ਕੀਤੇ ਨੌਜਵਾਨ ਸਾਥੀ ਸਾਰੇ ਯੰਗ ਐਮ ਐਲ ਏ ਨੇ ਯਾਰੇ ਤਾਂ ਬੜੀ ਗਲਤ ਗੱਲ ਐ ਇਹ ਤਾਂ ਆਪਾਂ ਸਾਰੇ ਕਹਿੰਦੇ ਆ ਫਿਰ ਸਾਰਿਆਂ ਦੇ ਪਰਚਾ ਦੇ ਦਿਓ ਅਖਬਾਰ ਤੇ ਵੀ ਦੇ ਦਿਓ ਸੋ ਇਹ ਗੱਲ ਚੰਗੀ ਨਹੀਂ ਤੁਸੀਂ ਕਿਹਾ ਸੀ 골ਡੀ ਫੜ ਕੇ ਲਿਆਂਦਾ ਉਥੋਂ ਬਾਹਰੋਂ ਇਹ ਵੀ ਤਾਂ ਮਿਸ ਇਨਫੋਰਮੇਸ਼ਨ ਸੀਗੀ ਸੋ ਇਹ ਸੜਾ ਨਹੀਂ ਹੋਣਾ ਚਾਹੀਦਾ ਅਸੀਂ ਸਾਰੇ ਸਾਡੇ ਸੀਐਲਪੀ ਲੀਡਰ ਦੇ ਨਾਲ ਆਂ ਔਰ ਮੈਂ ਕੱਲ ਵੀ ਕਹਿਆ ਸੀ ਅੱਜ ਵੀ ਕਹਿੰਦਾ ਕਿਸੇ ਪਰਵਾਹ ਦੀ ਕਿਸੇ ਗੱਲ ਦੀ ਪਰਵਾਹ ਨਹੀਂ ਕਰਦੇ ਔਰ ਮੈਨੂੰ ਲੱਗਦਾ ਹੈ ਕਿ ਪ੍ਰਮਾਤਮਾ ਚੜ੍ਹਦੀ ਕਲਾ ਰੱਖੇਗਾ ਕਾਂਗਰਸ ਪਾਰਟੀ ਨੂੰ ਪਰ ਤੁਹਾਡੀਆਂ ਇਹ ਹਰਕਤਾਂ ਵੇਖ ਕੇ ਤੁਹਾਨੂੰ ਲੋਕਾਂ ਨੇ ਮaafਰੀ ਕਰਨਾ ਇਹ ਗੱਲ ਯਾਦ ਰੱਖਿਓ ਮਾਨ ਸਾਹਿਬ ਇਹ ਮਤ ਸਮਝਿਓ ਦਿਨ ਤਾਂ ਬਦਲਦੇ ਰਹਿੰਦੇ ਸੋ ਮੇਰੀ ਗੁਜ਼ਾਰਿਸ਼ ਹੈ ਸਾਰੇ ਮੁਲਕ ਤੇ ਸਾਰੇ ਪੰਜਾਬ ਵਾਲੇ ਇਹ ਗੱਲ ਕਹਿੰਦੇ ਆ ਕੋਈ ਟੀਵੀ ਤੇ ਨਹੀਂ ਕਹਿੰਦਾ ਕੋਈ ਖੁੰਡਾਂ ਤੇ ਕਹਿ ਰਿਹਾ ਕੋਈ ਸੱਤਾ ਚ ਕਹਿ ਰਿਹਾ ਹੈ ਕੋਈ ਵੇੜਾ ਚ ਕਹਿ ਰਿਹਾ ਹੈ ਕਿ ਬੰਬ ਧਮਾਕੇ ਹੋ ਰਿਹਾ ਹੈ ਕਰੋ ਨਾ ਕੁਝ ਕਰਦੇ ਹੋਏ ਤਾਂ ਸਾਡੇ ਲੀਡਰ ਤੇ ਤੁਸੀਂ ਸੀਐਲਪੀ ਲੀਡਰ ਤੇ ਪਰਚਾ ਦਿੱਤਾ ਕੋਈ ਗੱਲ ਨਹੀਂ ਕੱਲ ਨੂੰ ਆਵਾਂਗੇ ਔਰ ਦੇਖਾਂਗੇ ਕਿਸਮੇ ਹੈ ਕਿੰਨਾ ਹੈ ਦਮ ਕੱਲ ਨੂੰ ਆਵਾਂਗੇ ਜਨਾਬ ਔਰ ਸਾਰੇ ਪੰਜਾਬ ਵਾਲਿਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕੱਲ ਨੂੰ ਆਪਾਂ ਚਰਚਾ ਕਰਾਂਗੇ ਔਰ ਠੀਕ 10:30 ਵਜੇ ਕਾਂਗਰਸ ਕਮੇਟੀ ਦੇ ਦਫਤਰ ਆਪਾਂ ਇਕੱਠੇ ਹੋ ਕੇ ਅੱਗੇ ਵਾਲੀ ਜਿਹੜੀ ਰਣਨੀਤੀ ਹੈ ਉਹ ਬਣਾਵਾਂਗੇ ਕਿ ਆਪਣੀ ਅਗਲੀ ਰਣਨੀਤੀ ਕੀ ਹੈ ਸੋ ਮੇਰੀ ਬੇਨਤੀ ਹੈ ਸਾਰੇ ਲੀਡਰਸ਼ਿਪ ਆਨਾਂ ਨੂੰ ਜਿਹੜੇ ਵੀ ਕਾਂਗਰਸ ਪਾਰਟੀ ਦੇ ਸਿਪਾ ਸਲਾਰ ਤੇ ਪਿਆਰ ਕਰਨ ਵਾਲੇ ਹੈ ਸਾਰੇ ਜਾਣੇ ਠੀਕ 10:30 ਵਜੇ ਕਾਂਗਰਸ ਕਮੇਟੀ ਦੇ ਦਫਤਰ ਤੁਸੀਂ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ ਉਹ ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤਗੜੇ ਹੋ ਕੇ ਅੱਜ ਤੁਸੀਂ ਸਵਿਧਾਨ ਵਾਲੇ ਦੇ ਲੜਾਈ ਲੜਨੀ ਹੈ ਔਰ ਇਸ ਗੁੰਗੀ ਬੈਰੀ ਸਰਕਾਰ ਦਾ ਔਰ ਖਾਸ ਕਰਕੇ ਮੁੱਖ ਮੰਤਰੀ ਪੰਜਾਬ ਦਾ ਅੱਜ ਮੂੰਹ ਤੋੜ ਮਾਰ ਜਵਾਬ ਵੀ ਤੁਸੀਂ ਲੋਕਾਂ ਨੇ ਦੇਣਾ ਧੰਨਵਾਦ ਮਿਲਦੇ ਹਾਂ ਫਿਰ